SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਦੀ। ਉਹਨਾਂ ਦੀ ਹਿਰਾਸਤ ਸੱਤ ਮਈ ਤੱਕ ਵੱਧ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ, ਜਿਹੜੇ ਕਿ ਇਸ ਵੇਲੇ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਹੈ, ਜੇਲ੍ਹ ਨੰਬਰ ਦੋ ਦੇ ਵਿੱਚ, ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਸੱਤ ਮਈ ਤੱਕ ਦਾ ਵਾਧਾ ਕਰ ਦਿੱਤਾ ਗਿਆ ਦਿੱਲੀ ਰਾਊਜ਼ ਐਵੀਨਿਊ ਕੋਰਟ ਦੇ ਵੱਲੋਂ, ਕਿਉਂਕਿ ਲੰਘੇ ਕੱਲ ਇਸ ਮਸਲੇ 'ਚ ਫੇਰ ਸੁਣਵਾਈ ਹੋਈ ਹੈ। ਮੈਂ ਇੱਕ ਦਿਨ ਪਹਿਲਾਂ ਵੀ ਗੱਲ ਕਹੀ ਸੀ SadeAala Radio ਦੇ ਉੱਤੇ ਕਿ ਜਿਸ ਤਰੀਕੇ ਦੇ ਕੇਸ ਦੇ ਵਿੱਚ ਫਸੇ ਹੋਏ ਆ, ਜਿਸ ਤਰੀਕੇ ਦੇ ਨਾਲ ਈਡੀ ਦੇ ਵੱਲੋਂ ਕੇਜਰੀਵਾਲ ਗ੍ਰਿਫਤਾਰ ਕੀਤੇ ਹੋਏ ਆ, ਜਿਸ ਤਰੀਕੇ ਦੇ ਨਾਲ ਪ੍ਰਸਥਿਤੀਆਂ ਬਦਲੀਆਂ ਹੋਈਆਂ, ਕੇਜਰੀਵਾਲ ਸਾਹਿਬ ਦਾ ਛੇਤੀ ਕਿਤੇ ਇਸ ਜੇਲ੍ਹ ਦੇ ਚੱਕਰ ਦੇ ਵਿੱਚੋਂ ਖਹਿੜਾ ਛੁੱਟਦਾ ਨਹੀਂ। ਤੇ ਬਿਲਕੁਲ ਉਹੀ ਗੱਲ ਆ, ਤੁਸੀਂ ਦੇਖੋ ਵੀ ਇਸੇ ਕੇਸ ਦੇ ਵਿੱਚ ਮਨੀਸ਼ ਸਿਸੋਦੀਆ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਅੰਦਰ ਆ। ਇਸੇ ਕੇਸ ਦੇ ਵਿੱਚ ਸੰਜੇ ਸਿੰਘ ਛੇ ਮਹੀਨੇ ਅੰਦਰ ਲਾ ਕੇ ਆਏ, ਹੁਣ ਜ਼ਮਾਨਤ ਮਿਲੀ ਆ। ਸੋ ਅਰਵਿੰਦ ਕੇਜਰੀਵਾਲ ਦਾ ਮੇਰਾ ਖਿਆਲ ਆ, ਅੱਜ ਵੀ ਮੈਂ ਗੱਲ ਕਹਿੰਦਾ ਕਿ ਛੇਤੀ ਕਿਤੇ ਖਹਿੜਾ ਨਹੀਂ ਛੁੱਟਣਾ। ਸੱਤ ਮਈ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਕਰਨ ਦਾ ਮਤਲਬ ਇਹ ਆ ਕਿ ਉਦੋਂ ਤੱਕ ਤਿੰਨ ਪੜਾਵਾਂ ਦੀਆਂ ਵੋਟਾਂ ਪੈ ਹਟੀਆਂ ਹੋਣਗੀਆਂ। ਸੱਤ ਪੜਾਅ ਨੂੰ ਤੀਜੇ ਪੜਾਅ ਦੀਆਂ ਵੋਟਾਂ ਪੈਣੀਆਂ, ਸੱਤ ਮਈ ਨੂੰ ਤੀਜੇ ਪੜਾਅ ਦੀਆਂ ਵੋਟਾਂ ਪੈਣੀਆਂ। ਸੋ ਇਹਨਾਂ ਵੋਟਾਂ ਤੋਂ ਬਾਅਦ ਸ਼ਾਇਦ ਕੋਈ ਫੈਸਲਾ ਆ ਜਾਏ, ਮੈਨੂੰ ਨਹੀਂ ਪਤਾ, ਪਰ ਇਹ ਆ ਵੀ ਪਹਿਲਾਂ ਵੇਲੇ ਸਿਰ ਨਹੀਂ ਆਉਂਦਾ ਗਾ। ਤੇ ਅਰਵਿੰਦ ਕੇਜਰੀਵਾਲ ਦੇ ਬਾਰੇ ਕੱਲ੍ਹ ਤਿਹਾੜ ਜੇਲ੍ਹ ਪ੍ਰਬੰਧਕਾਂ ਨੇ ਵੀ ਜੇਲ੍ਹ ਉੱਥੇ ਦੱਸੀ ਗੱਲ ਅਦਾਲਤ ਦੇ ਵਿੱਚ, ਉਹਨਾਂ ਨੇ ਕਿਹਾ ਜੀ ਕਿ ਅਸੀਂ ਸੋਮਵਾਰ ਨੂੰ ਇਨਸੂਲਿਨ ਦਿੱਤੀ ਸੀ ਤੇ ਕਿਉਂਕਿ ਸ਼ੂਗਰ ਦਾ ਪੱਧਰ ਠੀਕ ਸੀਗਾ, ਕੋਈ ਬਹੁਤ ਘੱਟ ਡਿੱਗੀ ਸੀ ਸ਼ੂਗਰ, ਇਸ ਕਰਕੇ ਜਿਹੜੀ ਘੱਟ ਡੋਜ਼ ਦਿੱਤੀ ਗਈ ਸੀ, ਕਿਉਂਕਿ ਅਰਵਿੰਦ ਕੇਜਰੀਵਾਲ ਦੇ ਸਮਰਥਕ ਇਹ ਗੱਲ ਕਹਿੰਦੇ ਆ ਕਿ ਜੇਲ੍ਹ ਦੇ ਵਿੱਚ ਕੇਜਰੀਵਾਲ ਦੀ ਜਾਨ ਨੂੰ ਖਤਰਾ, ਇਹਨਾਂ ਦੀ ਇਨਸੂਲਿਨ ਦਿੱਤੀ ਨਹੀਂ ਜਾ ਰਹੀ, ਇਹਨਾਂ ਨੂੰ ਮਿੱਠੀਆਂ ਚੀਜ਼ਾਂ ਖਵਾਈਆਂ ਜਾ ਰਹੀਆਂ। ਤੇ ਤਿਹਾੜ ਜੇਲ੍ਹ ਦੇ ਪ੍ਰਬੰਧਕਾਂ ਨੇ ਗੱਲ ਕਹੀ ਆ ਵੀ ਇਹ ਸਾਰਾ ਕੁਝ ਝੂਠ ਹੈਗਾ, ਅਸੀਂ ਇਹਨਾਂ ਨੂੰ ਇਨਸੂਲਿਨ ਦਿੱਤੀ ਸੀ, ਸੋਮਵਾਰ ਸ਼ਾਮ ਨੂੰ ਦਿੱਤੀ ਸੀ।
ਜੀ ਬਿਲਕੁਲ ਟਹਿਣਾ ਸਾਹਿਬ, ਪਰ ਗੱਲ ਇਹ ਹੈ ਕਿ ਇਹ ਸਾਰਾ ਕੁਝ ਇੱਕਦਮ ਨਾ ਅਜੀਬ ਜਿਹੀ ਸਥਿਤੀ ਬਣ ਗਈ ਹੈ, ਕਿਉਂਕਿ ਕਿੱਥੇ ਤਾਂ ਗੱਲ ਜਿਹੜੀ ਉਹ ਮੁੱਦਿਆਂ ਦੀ ਹੋਣੀ ਚਾਹੀਦੀ ਹੈ, ਕਿੱਥੇ ਗੱਲ ਅੰਬਾਂ ਦੀ ਹੋਣ ਲੱਗ ਗਈ, ਇਨਸੂਲਿਨ ਦੀ ਹੋਣ ਲੱਗ ਗਈ, ਸ਼ੂਗਰ ਦੀ ਹੋਣ ਲੱਗ ਗਈ। ਇਹ ਸਾਰਾ ਕੁਝ ਅਲੱਗ ਜਿਹੇ ਮੋੜ ਦੇ ਉੱਪਰ ਜਾ ਕੇ ਨਹੀਂ ਖੜਾ ਹੋ ਗਿਆ?
ਹਾਂ ਬਿਲਕੁਲ ਜੀ, ਰਾਜਨੀਤੀ ਹੈ, ਰਾਜਨੀਤੀ ਦੇ ਵਿੱਚ ਹਰ ਗੱਲ ਨੂੰ ਖਿੱਚ ਕੇ ਰਬੜ ਵਾਂਗੂ ਵਧਾ ਦਿਓ, ਬਸ ਇਹ ਕੁਛ ਚੱਲਦਾ। ਰਾਜਨੀਤੀ ਦੇ ਵਿੱਚ ਚੱਲਦਾ ਹੀ ਇਹ ਕੁਝ ਆ, Bharat ਦੀ ਗੰਧਲੀ ਹੋਈ ਰਾਜਨੀਤੀ ਦੇ ਵਿੱਚ, ਕਿ ਅਸਲ ਮੁੱਦਾ ਕੋਈ ਹੋਰ ਹੁੰਦਾ, ਉਹਦੇ ਵੱਲ ਖਿਆਲ ਨਾ ਜਾਵੇ, ਇਸ ਕਰਕੇ ਮੁੱਦੇ ਹੋਰ ਖੜੇ ਕਰ ਦਿਓ।
ਰਾਜਨੀਤੀ ਦੇ ਵਿੱਚ ਹੋਈ ਇਹ ਕੁਝ ਜਾਂਦਾ ਵੀ ਆਹ ਮੁੱਦਾ ਜਿਹੜਾ ਇਹਨੂੰ ਪਰੇ ਕਰਕੇ ਤੇ ਇੱਕ ਨਵਾਂ ਮੁੱਦਾ ਸਿਰਜਿਆ ਜਾਵੇ, ਜਿਹਦੇ ਕਰਕੇ ਲੋਕਾਂ ਦਾ ਧਿਆਨ ਸਾਰਾ ਉਰੇ ਪਰੇ ਹੋ ਜੇ। ਸੋ ਇਹ ਕੁਝ ਹੀ ਹੁਣ ਦੇਖਣ ਨੂੰ ਮਿਲ ਰਿਹਾ। ਸੋ ਦੇਖੋ, ਬਾਕੀ ਇਹ ਆ ਵੀ ਭਾਈ ਤਿਹਾੜ ਜੇਲ੍ਹ ਦੇ ਵਿੱਚ ਹੀ ਰਹਿਣਗੇ ਕੇਜਰੀਵਾਲ ਸਾਹਿਬ ਤੇ ਇਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਹੀ ਐਤਕੀ ਲੋਕ ਸਭਾ ਦੀਆਂ ਚੋਣਾਂ ਹੋਣਗੀਆਂ। ਤੇ ਜੋ ਕੇਜਰੀਵਾਲ ਦੇ ਸਮਰਥਕ ਪਹਿਲਾਂ ਰੌਲਾ ਪਾਉਂਦੇ ਸੀਗੇ, ਉਹ ਗੱਲਬਾਤ ਉਵੇਂ ਦੀ ਉਵੇਂ ਜਾਰੀ ਹੈ। ਉਹ ਕੇਜਰੀਵਾਲ ਦੇ ਸਮਰਥਕ ਆ ਜਿਹੜੇ, ਉਹ ਕਹਿੰਦੇ ਵੀ ਭਾਈ ਇਹ ਧੱਕਾ ਹੋਇਆ, ਧੋਖਾ ਹੋਇਆ ਤੇ ਅਸੀਂ ਇੱਦਾਂ ਦਾ ਧੋਖਾ ਨਹੀਂ ਹੋਣ ਦਿਆਂਗੇ, ਸਾਡੇ ਨਾਲ ਵਧੀਕੀਆਂ ਕੀਤੀਆਂ ਜਾ ਰਹੀਆਂ। ਸੋ ਗੱਲ ਤਾਂ ਫਿਰ ਉਹੀ ਆ ਗਈ ਵੀ ਭਾਈ ਇਸ ਵੇਲੇ ਸਾਰਾ ਕੁਝ ਕੇਜਰੀਵਾਲ ਸਾਹਿਬ ਦੇ ਸਮਰਥਕਾਂ ਦੇ ਪੱਖ ਦੇ ਵਿੱਚ ਨਹੀਂ ਆ, ਸਾਰਾ ਕੁਝ ਉਵੇਂ ਨਹੀਂ ਜਿਵੇਂ ਕਿ ਸੋਚਿਆ ਵਿਚਾਰਿਆ ਜਾ ਰਿਹਾ। ਸੋ ਐਤਕੀ ਆਮ ਆਦਮੀ ਪਾਰਟੀ ਕੈਸਾ ਪ੍ਰਦਰਸ਼ਨ ਕਰਦੀ ਚੋਣਾਂ ਦੇ ਵਿੱਚ, ਕੀ ਬਣਦਾ ਕੀ ਨਹੀਂ ਬਣਦਾ, ਇਹ ਸਮਾਂ ਦੱਸੂਗਾ। ਪਰ ਮੈਨੂੰ ਲੱਗਦਾ ਵੀ ਇਹ ਇੱਕ ਬਹੁਤ ਵੱਡੀ ਗੱਲ ਹੈ ਜਿਹੜੀ ਕਿ ਇਹ ਦਰਸਾਉਣ ਦੇ ਲਈ ਕਾਫੀ ਹੈ ਕਿ ਭਾਈ ਕੇਜਰੀਵਾਲ ਹੋਰਾਂ ਦੇ ਪੱਖ ਦੇ ਵਿੱਚ ਉਹਨਾਂ ਦੇ ਸਮਰਥਕ ਆ ਜਿਹੜੇ ਬੋਲ ਬੋਲ ਕੇ ਥੱਕਦੇ ਜਾ ਰਹੇ ਆ, ਜਿਹੜੇ ਕਿ ਇਹ ਗੱਲ ਕਹਿੰਦੇ ਵੀ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਜਾਣ ਦਾ ਖਤਰਾ ਵੀ ਆ, ਪਰ ਇਸ ਦੇ ਬਾਵਜੂਦ ਹਾਲੇ ਤੱਕ ਸਥਿਤੀ ਜਿਉਂ ਦੀ ਤਿਉਂ ਆ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਉਧਰ ਕਿਸਾਨ ਕਹਿੰਦੇ ਤਿਆਰ ਬਰ ਤਿਆਰ ਨੇ, ਉਹਨਾਂ ਨੇ ਕੁਰਸੀਆਂ ਲਗਾ ਦਿੱਤੀਆਂ, ਨੇਤਾਵਾਂ ਦੇ ਨਾਲ ਬਹਿਸ ਦੇ ਲਈ ਕੁਰਸੀਆਂ ਲਗਾਈਆਂ ਗਈਆਂ ਨੇ, ਉਹ ਕਹਿੰਦੇ ਆ ਜਾਓ ਵੀ ਕਰ ਲੈਂਦੇ ਹਾਂ ਫਿਰ ਗੱਲ।
ਦੇਖੋ ਜੀ, ਬਿਲਕੁਲ ਅਸਲ ਦੇ ਵਿੱਚ ਨਾ ਬੀਜੇਪੀ ਦੇ ਇੱਕ ਦੋ ਆਗੂਆਂ ਨੇ ਚੈਨਲ ਦੇ ਉੱਤੇ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਕਿ ਇਹ ਜਿਹੜੇ ਕਿਸਾਨ ਆ, ਇਹ ਕਿਸਾਨ ਨਹੀਂ, ਇਹ ਤਾਂ ਆਮ ਆਦਮੀ ਪਾਰਟੀ ਦੇ ਤੇ ਕਾਂਗਰਸ ਦੇ ਸਮਰਥਕ ਆ ਤੇ ਇਹਨਾਂ ਦੀਆਂ ਸਾਰੀਆਂ ਮੰਗਾਂ ਮੰਨੀਆਂ ਹੋਈਆਂ ਤੇ ਦਿੱਲੀ ਬਾਰਡਰਾਂ ਦੇ ਉੱਤੇ ਵੀ ਇਹ ਕਿਸਾਨ ਨਹੀਂ ਬੈਠੇ ਹੈਗੇ, ਇਹ ਤਾਂ ਐਵੇਂ ਡਰਾਮੇਬਾਜ਼ੀ ਚੱਲ ਰਹੀ ਆ। ਤੇ ਨਾਲ ਹੀ ਉਸ ਬੀਜੇਪੀ ਆਗੂ ਨੇ ਇਹ ਗੱਲ ਕਹੀ, ਕਹਿੰਦੇ ਜੀ ਜੇਕਰ ਤੁਸੀਂ ਗੱਲਬਾਤ ਕਰਨੀ ਆ ਤਾਂ ਤੁਸੀਂ ਆਜੋ ਟੀਵੀ ਚੈਨਲ ਦੇ ਉੱਤੇ ਬੈਠ ਕੇ ਆਪਾਂ ਗੱਲਬਾਤ ਕਰ ਲੈਂਦੇ ਆ। ਕਿਸਾਨਾਂ ਨੇ ਇਸ ਗੱਲ ਦੇ ਕਰਕੇ ਤੇ ਐਲਾਨ ਕਰਤਾ ਵੀ ਭਾਈ ਅਸੀਂ ਕਿਸਾਨ ਭਵਨ ਦੇ ਵਿੱਚ ਪੰਜ ਕੁਰਸੀਆਂ ਲਾਤੀਆਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਂ ਦੀ, ਅਮਿਤ ਸ਼ਾਹ, ਜੇ ਪੀ ਨੱਡਾ, ਅਰਜਨ ਮੁੰਡਾ ਤੇ ਸੁਨੀਲ ਜਾਖੜ ਦੇ ਨਾਂ ਦੀ ਪੰਜ ਕੁਰਸੀਆਂ ਕਿਸਾਨ ਆਗੂ ਕਹਿੰਦੇ ਵੀ ਅਸੀਂ ਲਾਤੀਆਂ ਕਿਸਾਨ ਭਵਨ ਦੇ ਵਿੱਚ, ਆਜੋ ਤੁਸੀਂ ਜਦੋਂ ਮਰਜ਼ੀ ਆਜੋ, ਰਾਤ ਨੂੰ ਆਜੋ, ਦਿਨੋਂ ਆਜੋ ਤੇ ਆਪਾਂ ਬਹਿਸ ਕਰ ਲੈਂਦੇ ਹਾਂ ਤੇ ਗੱਲਬਾਤ ਕਰ ਲੈਂਦੇ। ਜੇ ਤੁਸੀਂ ਸਾਡੇ ਸਵਾਲਾਂ ਦੇ ਉੱਤਰ ਦੇਤੇ ਤੇ ਸਾਨੂੰ ਸੰਤੁਸ਼ਟੀਜਨਕ ਉੱਤਰ ਦੇਤੇ ਤੇ ਫਿਰ ਭਾਈ ਅਸੀਂ ਵੀ ਬੀਜੇਪੀ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਦਿਆਂਗੇ, ਤੇ ਜੇ ਮੰਨ ਲਓ ਉੱਤਰ ਨਾ ਦਿੱਤੇ ਗਏ ਤੇ ਫਿਰ ਤੁਸੀਂ ਦੱਸੋ ਵੀ ਭਾਈ ਕਿੰਨੇ ਸ਼ਰਮਿੰਦਾ ਮਹਿਸੂਸ ਕਰੋਗੇ ਤੇ ਸਾਡੀਆਂ ਮੰਗਾਂ ਕਦੋਂ ਪ੍ਰੈਕਟੀਕਲ ਤੌਰ ਤੇ ਲਾਗੂ ਕਰਾਂਗੇ। ਸੋ ਲੰਘੇ ਕੱਲ ਯਾਨੀ ਕਿ ਤੇਈ ਤਰੀਕ ਨੂੰ ਪੂਰੇ ਦਾ ਪੂਰਾ ਦਿਨ ਕਿਸਾਨ ਆ ਜਿਹੜੇ ਕਿਸਾਨ ਭਵਨ ਦੇ ਵਿੱਚ ਬੈਠ ਕੇ ਬੀਜੇਪੀ ਆਗੂਆਂ ਦੀ ਉਡੀਕ ਕਰਦੇ ਰਹੇ, ਪਰ ਕੋਈ ਨਹੀਂ ਪਹੁੰਚਿਆ। ਉਹਨਾਂ ਨੇ ਇਹ ਵੀ ਗੱਲ ਕਹੀ ਵੀ ਚਲੋ ਜੇਕਰ ਤੁਸੀਂ ਤੇਈ ਤਰੀਕ ਨੂੰ ਬਿਜ਼ੀ ਸੀ ਚੌਵੀ ਨੂੰ ਆ ਜਾਓ, ਚੌਵੀ ਨੂੰ ਬਿਜ਼ੀ ਪੱਚੀ ਨੂੰ ਆ ਜਾਓ, ਦਿਨੇ ਬਿਜ਼ੀ ਆ ਰਾਤ ਨੂੰ ਆ ਜਾਓ, ਰਾਤ ਨੂੰ ਬਿਜ਼ੀ ਦਿਨੇ ਆ ਜਾਓ, ਕੋਈ ਹੋਰ ਆ ਜਾਓ ਜਿਹੜਾ ਕਿ ਇਹਨਾਂ ਦੀ ਥਾਂ ਦੇ ਉੱਤੇ ਹਾਇਰ ਅਥਾਰਟੀ ਹੋਵੇ ਵੀ ਭਾਈ ਅਸੀਂ ਉੱਤਰ ਦੇ ਸਕਦੇ ਹਾਂ, ਆ ਕੇ ਉੱਤਰ ਦੇ ਜਾਓ। ਮਤਲਬ ਇਹ ਹੈ ਵੀ ਕਿਸਾਨਾਂ ਨੇ ਇਹ ਗੱਲ ਕਹੀ ਆ ਵੀ ਇਹ ਝੂਠ ਬੋਲ ਕੇ ਲੋਕਾਂ ਤੋਂ ਵੋਟਾਂ ਮੰਗਣ ਦੀ ਕੋਸ਼ਿਸ਼ ਕਰ ਰਹੇ ਆ।
ਬੀਜੇਪੀ ਦੇ ਆਗੂਆਂ ਨੂੰ Punjab ਦੇ ਵਿੱਚ ਜਾਣ ਤੋਂ ਪਹਿਲਾਂ ਹੁਣ ਡਰ ਸਤਾਉਂਦਾ, ਯਾਨੀ ਕਿ Punjab ਦੇ ਪਿੰਡਾਂ ਦੇ ਵਿੱਚ ਵੜਨ ਤੋਂ ਪਹਿਲਾਂ ਡਰ ਸਤਾਉਂਦਾ, ਕਿਉਂਕਿ ਉਹਨਾਂ ਨੂੰ ਲਗਾਤਾਰ ਘੇਰਾ ਪੈ ਰਿਹਾ। ਪਰ ਜਦੋਂ ਕੱਲ੍ਹ ਪੱਤਰਕਾਰਾਂ ਨੇ ਗੱਲ ਕੀਤੀ ਇਸ ਬਹਿਸ ਦੇ ਉੱਤੇ ਸੁਨੀਲ ਜਾਖੜ ਦੇ ਨਾਲ, ਉਹਨਾਂ ਨੇ ਕਿਹਾ ਜੀ ਕਿ ਕਿਸਾਨਾਂ ਦੀਆਂ ਮੰਗਾਂ ਮਨਵਾਉਣ ਦੇ ਲਈ ਮੈਂ ਵਚਨਬੱਧ ਹਾਂ। ਕਿਸਾਨਾਂ ਦੀਆਂ ਮੰਗਾਂ ਹੁਣ ਤੱਕ ਮੰਨੀਆਂ ਜਾਣੀਆਂ ਸੀ, ਕਿਉਂਕਿ ਜਿਹੜੇ ਤਿੰਨ ਤਿੰਨ ਕੇਂਦਰੀ ਮੰਤਰੀਆਂ ਨੇ ਕਈ ਕਈ ਵਾਰ ਮੀਟਿੰਗ ਕੀਤੀ ਸੀ, ਪਰ ਭਗਵੰਤ ਮਾਨ ਵਰਗੇ ਵਕੀਲ ਜਿਹੜੇ ਵਿਚਾਲੇ ਬੈਠੇ ਸੀਗੇ ਉਹਨਾਂ ਨੇ ਮਸਲੇ ਦਾ ਹੱਲ ਨਹੀਂ ਨਿਕਲਣ ਦਿੱਤਾ ਗਾ। ਤੇ ਨਾਲ ਹੀ ਉਹਨਾਂ ਨੇ ਇੱਕ ਹੋਰ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ ਕਿਸਾਨ ਭਗਵੰਤ ਮਾਨ ਵਾਂਗੂ ਡਰਾਮਾ ਨਾ ਕਰਨ ਵੀ ਭਾਈ ਕੁਰਸੀਆਂ ਲਾ ਲਈਆਂ, ਆਪਾਂ ਡਿਬੇਟ ਕਰਦੇ ਹਾਂ, ਆਹ ਕਰਦੇ ਹਾਂ, ਤੁਹਾਡੀਆਂ ਮੰਗਾਂ ਜਿਹੜੀਆਂ ਉਹ ਬਹੁਤ ਗੰਭੀਰ ਆ, ਕਿਸਾਨੀ ਮਸਲਾ ਬਹੁਤ ਗੰਭੀਰ ਆ, ਇਸ ਮਸਲੇ ਦੇ ਉੱਤੇ ਹੱਲ ਨਿਕਲਣਾ ਚਾਹੀਦਾ ਤੇ ਮੈਂ ਜਿੰਨੇ ਜੋਗਾ ਹਾਂ ਮੈਂ ਲੱਗਾ ਹੋਇਆ ਜੀ।
ਜੀ ਪਰ ਟਹਿਣਾ ਸਾਹਿਬ, ਜਿੱਥੇ ਸਵਾਲਾਂ ਦੀ ਗੱਲ ਹੈ, ਜਿੱਥੇ ਬਹਿਸ ਦੀ ਗੱਲ ਹੈ, ਉੱਥੇ ਕਿਸਾਨਾਂ ਦੇ ਨਾਲ ਨਾਲ ਆਮ ਲੋਕ ਜਿਹੜੇ ਨੇ Punjab ਦੇ, ਉਹ ਵੀ ਹੁਣ ਸਵਾਲ ਕਰਨ ਲੱਗ ਗਏ ਜੀ। ਕੱਲ੍ਹ ਕਹਿੰਦੇ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੇ ਸੀ ਲਾਲਜੀਤ ਸਿੰਘ ਭੁੱਲਰ, ਤੇ ਉਹਨਾਂ ਨੂੰ ਵੀ ਪਰਕਰਮਾ ਦੇ ਵਿੱਚ ਹੀ ਜਿਹੜਾ ਲੋਕਾਂ ਨੇ ਘੇਰ ਕੇ ਤੇ ਸਵਾਲ ਕੀਤੇ ਨੇ।
ਬਿਲਕੁਲ ਜੀ ਬਿਲਕੁਲ, ਇਹ ਚੰਗੀ ਗੱਲ ਹੈ। ਇਹ ਮੈਂ ਸੋਚਦਾ ਵੀ Punjab ਦੀ ਰਾਜਨੀਤੀ ਦੇ ਵਿੱਚ ਇੱਕ ਸਵਾਲਾਂ ਨੂੰ ਕਰਨ ਵਾਲੀ ਗੱਲ ਹੈ ਜਿਹੜੀ ਇਹ ਬਹੁਤ ਚੰਗੀ ਆ, ਕਿਉਂਕਿ ਆਮ ਆਦਮੀ ਪਾਰਟੀ ਤਾਂ ਖੁਦ ਇਹ ਗੱਲ ਕਹਿੰਦੀ ਰਹੀ ਸੀ ਕਿ ਤੁਸੀਂ ਸਵਾਲ ਕਰਿਆ ਕਰੋ ਭਾਈ, ਤੁਹਾਨੂੰ ਸਵਾਲ ਕਰਨੇ ਚਾਹੀਦੇ ਆ, ਵੱਧ ਤੋਂ ਵੱਧ ਸਵਾਲ ਕਰੋ, ਤੁਸੀਂ ਨੇਤਾਵਾਂ ਨੂੰ ਸਵਾਲ ਕਰਨ ਦਾ ਢੰਗ ਸਿੱਖੋ, ਤੇ ਕਿਸਾਨ ਜਿਹੜੇ ਆ ਜਾਂ ਲੋਕ ਆ ਜਿਹੜੇ Punjab ਦੇ ਉਹ ਸਵਾਲ ਸਿੱਖ ਗਏ ਕਰਨਾ। ਸੋ ਜਿਹੜੇ ਲਾਲਜੀਤ ਸਿੰਘ ਭੁੱਲਰ ਆ, ਜਿਹੜੇ ਕਿ ਅੱਜ ਕੱਲ੍ਹ ਵਿਵਾਦਾਂ ਦੇ ਵਿੱਚ ਗੁੱਲੀ ਘੜ ਵਾਲਾ ਬਿਆਨ ਦੇਣ ਕਰਕੇ, ਜਿਹੜੇ ਵਿਵਾਦਾਂ ਦੇ ਵਿੱਚ ਸੁਨਿਆਰ ਭਾਈਚਾਰੇ ਦੇ ਉੱਤੇ ਬਿਆਨ ਦੇਣ ਕਰਕੇ, ਉਹਨਾਂ ਦੇ ਵੱਲੋਂ ਲੰਘੇ ਕੱਲ੍ਹ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ ਗਿਆ। ਉਹਨਾਂ ਨੇ ਕੱਲ੍ਹ ਜੋੜਿਆਂ ਦੀ ਸੇਵਾ ਵੀ ਕੀਤੀ ਹੈ, ਉਹਨਾਂ ਨੇ ਕੱਲ੍ਹ ਭਾਂਡੇ ਮਾਂਜਣ ਦੀ ਸੇਵਾ ਵੀ ਕੀਤੀ ਹੈ, ਉਹਨਾਂ ਨੇ ਇੱਥੇ ਗੁਰਬਾਣੀ ਕੀਰਤਨ ਵੀ ਸਰਵਣ ਕੀਤਾ। ਉਸ ਤੋਂ ਬਾਅਦ ਜਦੋਂ ਪਰਿਕਰਮਾ ਕਰ ਰਹੇ ਸੀਗੇ ਤੇ ਉਦੋਂ ਫਿਰ ਉਹਨਾਂ ਨੂੰ ਨੌਜਵਾਨ ਨੇ ਘੇਰ ਲਿਆ। ਪਰਿਕਰਮਾ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਵੀ ਭਾਈ ਇਸ ਤਰੀਕੇ ਨਾਲ ਕਿਸੇ ਨੇਤਾ ਨੂੰ ਸਵਾਲ ਹੋਏ ਹੋਣ। ਉਹ ਮੁੰਡੇ ਨੇ ਬੜੀ ਦਲੇਰੀ ਨਾਲ, ਬੜੀ ਬੇਬਾਕੀ ਨਾਲ ਸਵਾਲ ਕੀਤੇ ਆ। ਉਹ ਕਹਿੰਦਾ ਵੀ ਇਹ ਦੱਸੋ ਕਿ ਤੁਸੀਂ Punjab ਦੇ ਵਿੱਚੋਂ ਨਸ਼ਾ ਖਤਮ ਕੀਤਾ? ਤੁਸੀਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਸਾਡੀ ਸਰਕਾਰ ਆ ਜੇ ਤਾਂ Punjab ਦੇ ਵਿੱਚੋਂ ਨਸ਼ਾ ਖਤਮ ਕਰ ਦਿਆਂਗੇ, ਪਰ ਅੱਜ ਵੀ Punjab ਦੇ ਵਿੱਚ ਉਵੇਂ ਹੀ ਨਸ਼ਾ ਹੈਗਾ। ਤੁਹਾਡੇ ਕੋਲੋਂ ਇੱਕ ਚਿੱਟਾ ਨਹੀਂ ਖਤਮ ਕੀਤਾ ਜਾ ਸਕਿਆ ਤੇ ਹੁਣ ਤੁਹਾਨੂੰ ਵੀ ਕੀ ਕਹੀਏ, ਤੁਸੀਂ ਵੀ ਬਾਕੀ ਪਾਰਟੀਆਂ ਵਰਗੇ ਹੀ ਆ। ਉਹ ਮੁੰਡੇ ਨੇ ਕੱਲ੍ਹ ਬਹੁਤ ਤਿੱਖੀਆਂ ਤਿੱਖੀਆਂ ਗੱਲਾਂ ਸੁਣਾਈਆਂ। ਬੜਾ ਮੁੰਡਾ ਉਹ ਵਰਿਆ ਇਸ ਵੇਲੇ ਕੈਬਨਿਟ ਮੰਤਰੀ ਦੇ ਉੱਤੇ। ਉਹਨੇ ਇਹ ਗੱਲ ਕਹੀ ਹੈ ਵੀ ਤੁਸੀਂ ਵੀ ਬਾਕੀ ਪਾਰਟੀਆਂ ਵਰਗੇ ਹੀ ਹੋ, ਤੁਸੀਂ ਦੱਸੋ ਵੀ ਕਿਹੜੀ ਗੱਲ ਐਸੀ ਕੀਤੀ ਆ ਵੀ ਜਿਹੜੀ ਗੱਲ ਦੇ ਕਰਕੇ Punjab ਦੇ ਵਿੱਚ ਹੁਣ ਪਹਿਲਾਂ ਨਾਲੋਂ ਹਾਲਾਤ ਬਦਲ ਗਏ ਆ। ਸੋ ਲਾਲਜੀਤ ਸਿੰਘ ਭੁੱਲਰ ਨੂੰ ਤੇ ਇਸ ਵੇਲੇ ਘੇਰਿਆ ਗਿਆ ਤੇ ਲਾਲਜੀਤ ਸਿੰਘ ਭੁੱਲਰ ਇੱਕ ਵੀ ਸ਼ਬਦ ਦਾ ਜਵਾਬ ਦੇਣ ਦੀ ਥਾਂ ਦੇ ਉੱਤੇ, ਇੱਕ ਵੀ ਗੱਲ ਦਾ ਜਵਾਬ ਦੇਣ ਦੀ ਥਾਂ ਦੇ ਉੱਤੇ ਤੇ ਉੱਥੋਂ ਖਿਸਕ ਗਏ ਆ, ਪਰਿਕਰਮਾ ਕਰਨ ਅੱਗੇ ਚਲੇ ਗਏ ਆ। ਤੇ ਸ਼ਰਧਾਲੂ ਆ ਜਿਹੜੇ ਹੋਰ, ਉਹਨਾਂ ਨੇ ਸਵਾਲ ਕਰਨ ਵਾਲੇ ਨੌਜਵਾਨ ਨੂੰ ਸ਼ਾਬਾਸ਼ ਦਿੱਤੀ ਆ। ਤੇ ਅਗਲੀ ਗੱਲ ਇਹ ਵੀ ਉਸ ਮੁੰਡੇ ਨੇ ਕਿਹਾ ਵੀ ਚਿੱਟਾ ਬੰਦ ਕਰਵਾ ਦੇਣਾ ਸੀ ਤੁਸੀਂ, ਮਾਵਾਂ ਦੇ ਪੁੱਤ ਨਸ਼ੇ ਨਾਲ ਮਰ ਰਹੇ ਆ, ਗਲੀਆਂ ਨਾਲੀਆਂ ਦੇ ਵਿੱਚ ਪਏ ਆ, ਤੁਹਾਡੇ ਤੋਂ ਹੋਰ ਤਾਂ ਸਾਨੂੰ ਕੋਈ ਆਸ ਹੈ ਨਹੀਂ, ਤੁਹਾਡੇ ਕੋਲੋਂ ਮਾੜੀ ਮੋਟੀ ਇਸ ਗੱਲ ਦੀ ਆਸ ਸੀ ਵੀ ਸ਼ਾਇਦ ਨਸ਼ਾ ਹੀ ਬੰਦ ਕਰਵਾ ਦਿਓ, ਪਰ ਤੁਸੀਂ ਕੱਖ ਨਹੀਂ ਕੀਤਾ ਜੀ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਗੱਲ ਕਰਦੇ ਹੁਣ ਰਾਜਾ ਵੜਿੰਗ ਹੋਰਾਂ ਦੀ। ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਜਿਹਦੀ ਚਰਚਾ ਹੋ ਰਹੀ ਹੈ। ਉਹ ਕਹਿੰਦੇ ਕਿ ਜੇਕਰ ਆਮ ਆਦਮੀ ਪਾਰਟੀ ਤੇਰਾਂ ਸੀਟਾਂ ਜਿੱਤਦੀ ਹੈ ਤਾਂ ਮੈਂ ਰਾਜਨੀਤੀ ਛੱਡ ਦਿਆਂਗਾ।
ਦੇਖੋ ਜੀ, ਕਿਸੇ ਨੇ ਤੇਰਾਂ ਸੀਟਾਂ ਜਿੱਤਣੀਆਂ ਹੀ ਨਹੀਂ ਤੇ ਨਾ ਹੀ ਕਿਸੇ ਨੂੰ ਰਾਜਨੀਤੀ ਛੱਡਣ ਦੀ ਲੋੜ ਪੈਣੀ ਹੈ। ਸਭ ਦੇ ਹਿੱਸੇ ਦੇ ਵਿੱਚ ਵੰਡਵੀਆਂ ਸੀਟਾਂ ਆਉਣੀਆਂ, ਤਾਂ ਗੱਲ ਪੱਕੀ ਹੈ। ਇਹ ਤਾਂ ਹੁਣ ਜੋ ਮਰਜ਼ੀ ਕਹੀ ਚੱਲ ਗਏ ਵੀ ਨਹੀਂ ਨਹੀਂ ਜੀ ਮੈਨੂੰ ਤੇਰਾਂ ਸੀਟਾਂ ਮਿਲ ਜਾਣੀਆਂ, ਅਸੀਂ ਤੇਰਾਂ ਸੀਟਾਂ ਲੈ ਜਾਂਗੇ, ਲੈ ਕਿਵੇਂ ਜਾਊਗਾ? ਬਾਕੀ ਇਹ ਤਾਂ ਉਹ ਗੱਲ ਆ ਵੀ ਜਿਵੇਂ ਸਾਰੀਆਂ ਖਿਡਾਰੀ ਕਹਿੰਦੇ ਹੁੰਦੇ, ਸਾਰੀਆਂ ਜਿਹੜੀਆਂ ਉਹ ਟੀਮਾਂ ਕਹਿੰਦੀਆਂ ਹੁੰਦੀਆਂ ਵੀ ਮੈਚ ਅਸੀਂ ਹੀ ਜਿੱਤ ਲੈਣਾ। ਉਹਦਾ ਕਾਰਨ ਹੈ ਵੀ ਜਿਹੜੀਆਂ ਬਾਕੀ ਟੀਮਾਂ ਹੁੰਦੀਆਂ ਉਹ ਖੇਡਣ ਹੀ ਆਈਆਂ, ਉਹ ਕਿਹੜਾ ਸੌਣ ਆਈਆਂ। ਸੋ ਇਹੀ ਗੱਲ ਹੋਣਾ, ਰਾਜਾ ਵੜਿੰਗ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਜੇਕਰ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤ ਗਈ ਤਾਂ ਉਹ ਕਹਿੰਦੇ ਜੀ ਮੈਂ ਰਾਜਨੀਤੀ ਛੱਡ ਦੂੰਗਾ। ਕਿਉਂਕਿ ਆਮ ਆਦਮੀ ਪਾਰਟੀ ਇਹ ਗੱਲ ਦਾ ਵਾਰ-ਵਾਰ ਦਾਅਵਾ ਕਰਦੀ ਹੈ, ਭਗਵੰਤ ਮਾਨ ਹੋਰੀ ਵੀ ਇਹ ਗੱਲ ਕਹਿੰਦੇ ਕਿ ਐਤਕੀ Punjab ਦੇ ਵਿੱਚ ਤੇਰਾਂ ਜ਼ੀਰੋ ਹੋਊ ਤੇ ਬਾਕੀ ਵਿਰੋਧੀ ਪਾਰਟੀਆਂ ਕਹਿੰਦੀਆਂ ਜ਼ੀਰੋ ਤੇਰਾਂ ਹੋਊ। ਹਾਲਾਂਕਿ ਨਾ ਜ਼ੀਰੋ ਤੇਰਾਂ ਹੋਣਾ ਨਾ ਤੇਰਾਂ ਜ਼ੀਰੋ ਹੋਣਾ, ਐਤਕੀ ਵੰਡਵੀਆਂ ਸੀਟਾਂ ਹੋਣੀਆਂ, ਕਿਸੇ ਨੂੰ ਪੰਜ, ਕਿਸੇ ਨੂੰ ਤਿੰਨ, ਕਿਸੇ ਨੂੰ ਛੇ, ਕੁਛ ਇੱਦਾਂ ਦੀਆਂ ਆਉਣ ਦੀ ਸੰਭਾਵਨਾ ਹੈਗੀ ਆ। ਸੋ ਰਾਜਾ ਵੜਿੰਗ ਨੇ ਗੱਲ ਕਹੀ ਹੈ ਕਿ ਜੇਕਰ Punjab ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਨੂੰ ਆ ਗਈਆਂ ਤੇ ਮੈਂ ਰਾਜਨੀਤੀ ਛੱਡ ਦੂੰ। ਬਿਲਕੁਲ ਨਹੀਂ ਛੱਡਣ ਦੀ ਲੋੜ ਪੈਣੀ, ਨਾ ਕਾਂਗਰਸ ਨੂੰ ਤੇਰਾਂ ਆਉਣ, ਨਾ ਆਮ ਆਦਮੀ ਪਾਰਟੀ ਨੂੰ ਤੇਰਾਂ ਆਉਣ, ਨਾ ਭਾਜਪਾ ਨੂੰ ਆਉਣ, ਨਾ ਅਕਾਲੀਆਂ ਨੂੰ ਆਉਣ, ਇਹ ਤਾਂ ਜੀ ਵੰਡ ਕੇ ਹੀ ਆਉਣੀਆਂ। ਤੇ ਦੂਜੀ ਗੱਲ ਰਾਜਾ ਵੜਿੰਗ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਮੁੱਖ ਮੰਤਰੀ ਬਣਨਾ ਮੇਰਾ ਸੁਪਨਾ ਤੇ ਮੇਰੇ ਹੱਥਾਂ ਦੀਆਂ ਲਕੀਰਾਂ ਦੇ ਉੱਤੇ ਵੀ ਉਹ ਕਹਿੰਦੇ ਵੀ ਲਿਖਿਆ ਹੋਇਆ ਵੀ ਭਾਈ ਨੇ ਮੁੱਖ ਮੰਤਰੀ ਬਣਨਾ। ਸੋ ਵਧੀਆ ਗੱਲ ਆ ਭਾਈ, ਜੇਕਰ ਲੋਕ ਕਾਂਗਰਸ ਨੂੰ ਬਹੁਮਤ ਦੇਣਗੇ ਤੇ ਜੇਕਰ ਕਾਂਗਰਸ ਹਾਈ ਕਮਾਂਡ ਚਾਹੂਗੀ ਕਿ ਰਾਜਾ ਵੜਿੰਗ ਮੁੱਖ ਮੰਤਰੀ ਬਣਨ ਤਾਂ ਕਿਸੇ ਨੂੰ ਕੋਈ ਇਤਰਾਜ਼ ਵੀ ਨਹੀਂ, ਪਰ ਜਿਹੜਾ ਵੀ ਬਣੇ ਤੇ ਜੋ ਵੀ ਬਣੇ ਉਹ Punjab ਦਾ ਭਲਾ ਕਰੇ ਜੀ।
ਬਿਲਕੁਲ ਸਹੀ, ਸੌ ਫੀਸਦੀ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਹੁਣ ਕਹਿੰਦੇ ਕਿ ਸਾਬਕਾ ਐਮਐਲਏ ਅੰਗਦ ਸੈਣੀ, ਉਹਨਾਂ ਦੀ ਕਾਰ ਹਾਦਸਾਗ੍ਰਸਤ ਹੋ ਗਈ ਹੈ ਤੇ ਹਾਲਤ ਕਾਫੀ ਗੰਭੀਰ ਹੈ ਜੀ।
ਹਾਂ ਬਿਲਕੁਲ ਜੀ, ਲੰਘੇ ਕੱਲ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਅੰਗਦ ਸਿੰਘ ਸੈਣੀ, ਸੌਰੀ ਸਾਬਕਾ ਵਿਧਾਇਕ ਨੇ ਜਿਹੜੇ ਕਾਂਗਰਸ ਦੇ ਅੰਗਦ ਸਿੰਘ ਸੈਣੀ, ਉਹ ਜਾ ਰਹੇ ਸੀਗੇ ਜੀ ਚੰਡੀਗੜ੍ਹ ਦੇ ਵੱਲ ਤੇ ਇਹਨਾਂ ਦੀ ਐਸ ਯੂ ਵੀ ਗੱਡੀ ਹੈ ਜਿਹੜੀ ਉਹ ਹਾਦਸਾਗ੍ਰਸਤ ਹੋ ਗਈ ਹੈ। ਜਿਹੜੇ ਇਹ ਸਾਬਕਾ ਵਿਧਾਇਕ ਨੇ, ਨਵਾਂ ਸ਼ਹਿਰ ਦੇ ਸਾਬਕਾ ਵਿਧਾਇਕ ਨੇ ਕਾਂਗਰਸ ਦੇ, ਤੇ ਅੰਗਦ ਸਿੰਘ ਸੈਣੀ ਜਦੋਂ ਗੱਡੀ 'ਚ ਜਾ ਰਹੇ ਸੀ ਤਾਂ ਕਹਿੰਦੇ ਆ ਵੀ ਇਹਨਾਂ ਦੀ ਗੱਡੀ ਪਹਿਲਾਂ ਐਂਬੂਲੈਂਸ ਨਾਲ ਟਕਰਾਈ ਆ, ਉਸ ਤੋਂ ਬਾਅਦ ਕਹਿੰਦੇ ਡਿਵਾਈਡਰ ਨਾਲ ਟਕਰਾ ਗਈ ਤੇ ਉਸ ਤੋਂ ਬਾਅਦ ਕਹਿੰਦੇ ਵੀ ਇਹ ਗੱਡੀ ਬਹੁਤ ਬੁਰੇ ਤਰੀਕੇ ਨਾਲ ਨੁਕਸਾਨੀ ਗਈ ਆ। ਮੈਂ ਵੀ ਤਸਵੀਰਾਂ ਦੇਖੀਆਂ ਵੀ ਬਹੁਤ ਵੱਡਾ ਨੁਕਸਾਨ ਹੋਇਆ ਗੱਡੀ ਦਾ ਤੇ ਕਹਿੰਦੇ ਵੀ ਇਹਦੇ ਵਿੱਚ ਅੰਗਦ ਸੈਣੀ ਦੇ ਵੀ ਬਹੁਤ ਸੱਟਾਂ ਲੱਗੀਆਂ, ਉਹਨਾਂ ਦੇ ਸਰੀਰ ਦੇ ਕਈ ਹਿੱਸਿਆਂ ਦੇ ਉੱਤੇ ਸੱਟਾਂ ਲੱਗੀਆਂ ਤੇ ਉਹ ਮੋਹਾਲੀ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ ਆ। ਸੋ ਉਹਨਾਂ ਦੀ ਹਾਲਤ ਕਹਿੰਦੇ ਵੀ ਚਿੰਤਾਜਨਕ ਆ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਉਹ ਤੰਦਰੁਸਤ ਰਹਿਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਗੱਲ ਇਹ ਵੀ ਕੱਲ੍ਹ ਹਾਦਸਾ ਸੱਚੀ ਮੁੱਚੀ ਭਿਆਨਕ ਬਹੁਤ ਸੀ। ਜਿਹੜੀਆਂ ਤਸਵੀਰਾਂ ਤੁਹਾਡੇ ਸਾਹਮਣੇ ਜਾਂ ਮੇਰੇ ਸਾਹਮਣੇ ਆਈਆਂ ਤੇ ਉਹ ਸੱਚੀ ਮੁੱਚੀ ਦੱਸਣ ਦੇ ਲਈ ਕਾਫੀ ਹੈ ਵੀ ਭਾਈ ਕਿਸ ਤਰੀਕੇ ਦੇ ਹਾਲਾਤ ਬਣੇ ਤੇ ਕੀ ਕੀ ਕੁਝ ਬਣਿਆ। ਬਹੁਤ ਮਾੜੀ ਸਥਿਤੀ ਹੋਈ ਹੈ ਜੀ।
ਜੀ ਟਹਿਣਾ ਸਾਹਿਬ, ਗੱਲ ਕਰਦੇ ਹਾਂ ਜੀ ਹੁਣ ਅੱਗੇ ਆਪਾਂ ਵਿਜੇ ਸਾਂਪਲਾ ਹੋਰਾਂ ਦੇ ਪਰਿਵਾਰ ਦੀ। ਕਹਿੰਦੇ ਉਹਨਾਂ ਦਾ ਭਤੀਜਾ ਰੋਬਿਨ ਸਾਂਪਲਾ ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਚਲਾ ਗਿਆ ਜੀ।
ਹਾਂ ਬਿਲਕੁਲ ਜੀ, ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਚਲਾ ਗਿਆ ਤੇ ਲੱਗਦਾ ਤਾਂ ਇਹ ਸੀ ਵੀ ਵਿਜੇ ਸਾਂਪਲਾ ਹੋਰੀ ਆਪ ਹੀ ਚਲੇ ਜਾਣਗੇ, ਅਕਾਲੀ ਦਲ 'ਚ ਜਾਣ ਜਾਂ ਕਾਂਗਰਸ 'ਚ ਜਾਣ ਜਾਂ ਆਪ 'ਚ ਜਾਣ, ਪਰ ਉਹ ਆਪ ਨਹੀਂ ਗਏ ਤੇ ਉਹਨਾਂ ਦਾ ਭਤੀਜਾ ਚਲਾ ਗਿਆ। ਵੈਸੇ ਤਾਂ ਚਲੋ ਸਾਰਾ ਕੁਝ ਸਾਂਝਾ ਹੀ ਹੁੰਦਾ, ਉਹ ਕਿਹੜਾ ਬੋਲਣੋਂ ਬੰਦ ਆ ਵੀ ਭਾਈ ਇਹਨਾਂ ਨਾਲ ਸਾਂਝ ਕੋਈ ਨਹੀਂ, ਕਿਉਂਕਿ ਵਿਜੇ ਸਾਂਪਲਾ ਦਾ ਸਾਰਾ ਕੰਮ ਕਾਜ ਆ ਜਿਹੜਾ ਇਹ ਰੋਬਿਨ ਸਾਂਪਲਾ ਹੀ ਸਾਂਭਦਾ ਜਿੰਨਾ ਵੀ ਆ ਰਾਜਨੀਤਿਕ ਤੌਰ ਤੇ। ਤੇ ਅਗਲੀ ਗੱਲ ਇਹ ਵੀ ਜਦੋਂ ਹੁਣ ਵਿਜੇ ਸਾਂਪਲਾ ਨੂੰ ਟਿਕਟ ਨਹੀਂ ਮਿਲੀ, ਐਤਕੀ ਹੁਸ਼ਿਆਰਪੁਰ ਤੋਂ ਬੀਜੇਪੀ ਦੀ ਮਿਲ ਗਈ ਸੋਮ ਪ੍ਰਕਾਸ਼ ਦੀ ਪਤਨੀ ਨੂੰ, ਤੇ ਇਸ ਕਰਕੇ ਵਿਜੇ ਸਾਂਪਲਾ ਗੁੱਸੇ ਆ। ਉਹਨਾਂ ਨੇ ਵੀ ਸੁਖਬੀਰ ਬਾਦਲ ਨਾਲ ਕਹਿੰਦੇ ਮੁਲਾਕਾਤ ਕਰ ਲਈ ਸੀ, ਪਰ ਕਹਿੰਦੇ ਵੀ ਬੀਜੇਪੀ ਦੇ ਸੀਨੀਅਰ ਆਗੂਆਂ ਨੇ ਉਹਨਾਂ ਨੂੰ ਮਿਲ ਕੇ ਤੇ ਹਾਈ ਕਮਾਨ ਦੇ ਵੱਲੋਂ ਫੋਨ ਆ ਗਏ, ਇਸ ਕਰਕੇ ਵਿਜੇ ਸਾਂਪਲਾ ਰੁਕ ਗਏ ਆ। ਪਰ ਉਹਨਾਂ ਦਾ ਭਤੀਜਾ ਜਿਹੜਾ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ ਤੇ ਆਪਦੇ ਪਰਿਵਾਰ ਦੇ ਸਮੇਤ ਤੇ ਸਾਥੀਆਂ ਦੇ ਸਮੇਤ ਸ਼ਾਮਲ ਹੋਇਆ। ਸੋ ਇਹ ਕੋਈ ਨਵੀਂ ਗੱਲ ਨਹੀਂ, ਐਤਕੀ Punjab ਦੀ ਰਾਜਨੀਤੀ ਦੇ ਵਿੱਚ ਦਲ ਬਦਲ ਲੈਣਾ, ਇੱਕ ਤੋਂ ਦੂਜੀ ਥਾਂ ਤੱਕ ਛੜੱਪਾ ਮਾਰ ਜਾਣਾ, ਰੰਗ ਵਟਾ ਜਾਣਾ, ਇਹ ਤਾਂ ਐਤਕੀ ਆਮ ਹੀ ਗੱਲ ਹੋਈ ਪਈ ਆ। ਇਹ ਤਾਂ ਐਤਕੀ ਸਧਾਰਨ ਜਿਹੀ ਗੱਲ ਲੱਗਦੀ ਵੀ ਹਾਂ ਇਹ ਵੀ ਚਲਾ ਗਿਆ, ਚਲੋ ਕੋਈ ਨਹੀਂ, ਇਹਨੇ ਜਾਣਾ ਹੀ ਸੀ, ਹੁਣ ਤਾਂ ਇਹ ਇੰਝ ਕਹਿਣ ਨੂੰ ਚਿੱਤ ਕਰਦਾ। ਸੋ ਵੇਹਨੇ ਭਾਈ ਆਉਂਦੇ ਸਮੇਂ 'ਚ ਹੋਰ ਕੌਣ ਕੌਣ ਜਾਣਗੇ, ਪਰ ਮੈਨੂੰ ਇਹ ਜ਼ਰੂਰ ਲੱਗਦਾ ਵੀ ਹਾਲੇ ਕਈ ਜਾਣਗੇ। ਤੇ ਜਦੋਂ ਨਾ ਕੋਈ ਜਾਣ ਵਾਲਾ ਬੰਦਾ ਟੀਚਰ ਕਰਦਾ ਤੇ ਉਹਦੇ ਉੱਤੇ ਹਾਸਾ ਬਹੁਤ ਆਉਂਦਾ। ਕੱਲ੍ਹ ਰਵਨੀਤ ਬਿੱਟੂ ਨੇ ਗੱਲ ਕਹੀ, ਕਹਿੰਦਾ ਵੀ ਜੇਕਰ ਕਾਂਗਰਸ ਨੂੰ ਲੁਧਿਆਣੇ ਦੇ ਵਿੱਚੋਂ ਕੋਈ ਉਮੀਦਵਾਰ ਨਹੀਂ ਲੱਭਦਾ ਤਾਂ ਫਿਰ ਅਸੀਂ ਦੇ ਦਈਏ, ਯਾਨੀ ਕਿ ਬੀਜੇਪੀ ਵੱਲੋਂ ਦੇ ਦਈਏ, ਇਹਨਾਂ ਦੇ ਕੋਲੇ ਤਾਂ ਕੋਈ ਕਾਬਲ ਬੰਦਾ ਹੈ ਨਹੀਂਗਾ। ਹੁਣ ਬਿੱਟੂ ਸਾਹਿਬ ਨੂੰ ਕੌਣ ਕਵੇ ਵੀ ਤੁਹਾਨੂੰ ਤਾਂ ਆਪ ਲੈ ਕੇ ਗਏ ਆ, ਬੀਜੇਪੀ ਕੋਲੇ ਬੰਦਾ ਹੈ ਨਹੀਂ ਸੀ, ਇਸ ਕਰਕੇ ਤੁਹਾਨੂੰ ਕਾਂਗਰਸ ਦੇ ਵਿੱਚੋਂ ਪੱਟ ਕੇ ਉਧਰ ਲੈ ਕੇ ਗਏ ਆ, ਤੇ ਹੁਣ ਤੁਸੀਂ ਕਹਿੰਦੇ ਵੀ ਤੁਹਾਡੇ ਕੋਲੇ ਬੰਦਾ ਹੈ ਨਹੀਂ ਤਾਂ ਅਸੀਂ ਦੇ ਗਏ। ਇਹ ਟਿਚਰਾਂ ਹੀ ਆ, ਇਹ ਐਤਕੀ ਡਰਾਮਾ ਹੀ ਆ, ਰਾਜਨੀਤੀ Punjab ਦੀ ਡਰਾਮਾ ਬਣ ਕੇ ਰਹਿ ਗਈ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਬੀਜੇਪੀ ਦੀ ਜੇ ਆਪਾਂ ਗੱਲ ਕਰੀਏ ਤਾਂ ਵੋਟਾਂ ਦੇ ਵਿੱਚ ਬੀਜੇਪੀ ਦੀ ਆਖਰੀ ਟੇਕ ਜਿਹੜੀ ਹੈ ਉਹ ਦਲਿਤ ਵੋਟ ਦੇ ਉੱਪਰ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਗੱਲ ਤਾਂ ਇਹ ਹੈ ਵੀ ਇਸ ਵੇਲੇ ਦਲਿਤ ਵੋਟ ਦੇ ਉੱਤੇ ਗੱਲ ਟਿਕੀ ਵੀ ਹੈ। ਦਲਿਤ ਭਾਈਚਾਰੇ ਦੇ ਵੱਲ ਸਭ ਦੀ ਨਿਗਾਹ ਟਿਕੀ ਹੋਈ ਹੈ। ਦਲਿਤ ਭਾਈਚਾਰੇ ਦੇ ਵੱਲ ਨਿਗਾਹ ਇਸ ਕਰਕੇ ਟਿਕੀ ਹੋਈ ਆ ਕਿ ਇਹ ਭਾਈਚਾਰਾ ਸਾਡਾ ਬੇੜਾ ਬੰਨੇ ਲਾ ਦੇਵੇ। ਦਲਿਤ ਭਾਈਚਾਰੇ ਦੇ ਵੱਲ ਨਿਗਾਹ ਟਿਕਾ ਕੇ ਇਸ ਵੇਲੇ ਸਾਰੀਆਂ ਸਿਆਸੀ ਪਾਰਟੀਆਂ ਬੈਠੀਆਂ ਵੀ ਚਲੋ ਇਹ ਸਾਡੀ ਵੋਟ ਬੈਂਕ ਪੱਕੀ ਆ। ਕਾਂਗਰਸ ਲੰਮੇ ਸਮੇਂ ਤੋਂ ਇਹ ਸੋਚਦੀ ਹੈ ਕਿ ਦਲਿਤ ਭਾਈਚਾਰਾ ਸਾਡੀ ਵੋਟ ਆ। ਆਮ ਆਦਮੀ ਪਾਰਟੀ ਇਹ ਸੋਚਦੀ ਵੀ ਛੇ ਸੌ ਯੂਨਿਟ ਬਿਜਲੀ ਅਸੀਂ ਮੁਫਤ ਦਿੱਤੀ ਹੈ, ਇਸ ਕਰਕੇ Punjab ਦੇ ਵਿੱਚ ਵਸਦਾ ਦਲਿਤ ਭਾਈਚਾਰਾ ਸਾਡਾ। ਬੀਜੇਪੀ ਇਹ ਸੋਚਦੀ ਵੀ ਅਸੀਂ ਭਾਈ ਨੂੰ ਸਿਲੰਡਰ ਦਿੱਤੇ ਜਾਂ ਹੋਰ ਚੀਜ਼ਾਂ ਦਿੱਤੀਆਂ, ਇਸ ਕਰਕੇ ਭਾਈਚਾਰਾ ਸਾਡਾ। ਤੇ ਇਹ ਉਹ ਵੇਲਾ ਜਦੋਂ ਬੀਜੇਪੀ ਨੂੰ ਪਿੰਡਾਂ ਦੇ ਵਿੱਚ ਵੜਨ ਤੋਂ ਮਨਾਹੀ ਆ, ਜਦੋਂ ਕਿ ਬੀਜੇਪੀ ਦੇ ਆਗੂਆਂ ਨੂੰ, ਉਮੀਦਵਾਰਾਂ ਨੂੰ ਜਦੋਂ ਜਾਂਦੇ ਪਿੰਡਾਂ ਦੇ ਵਿੱਚ ਕਿਸਾਨ ਘੇਰ ਲੈਂਦੇ ਆ।
ਇਸ ਕਰਕੇ ਕਿਸਾਨਾਂ ਵੱਲੋਂ ਆਪਣਾ ਧਿਆਨ ਲਾਂਭੇ ਕਰਕੇ ਤੇ Punjab ਦੇ ਪਿੰਡਾਂ ਦੇ ਵਿੱਚ ਵਸਦੇ ਦਲਿਤ ਭਾਈਚਾਰੇ ਦੇ ਵੱਲ ਧਿਆਨ ਕੇਂਦਰਿਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਬੀਜੇਪੀ, ਵੀ ਭਾਈ ਇਹਨਾਂ ਦੇ ਨਾਲ ਜਾ ਕੇ ਨੁੱਕੜ ਮੀਟਿੰਗਾਂ ਕਰੀਏ, ਇਹਨਾਂ ਨੂੰ ਆਪਣੇ ਹੱਕ ਦੇ ਵਿੱਚ ਕਰੀਏ। ਕਿਸਾਨ ਨੂੰ ਆਪਣੇ ਹੱਕ ਦੇ ਵਿੱਚ ਕਰਨਾ ਬਹੁਤ ਔਖਾ, ਇਸ ਕਰਕੇ ਚਾਹੁੰਦੇ ਜੀ ਕਿ ਅਸੀਂ ਦਲਿਤ ਭਾਈਚਾਰੇ ਨੂੰ ਆਪਣੇ ਹੱਕ ਦੇ ਵਿੱਚ ਕਰ ਲਈਏ। ਸੋ ਉਹ ਹੁਣ ਕਿੱਧਰ ਵੋਟ ਪਾਉਂਦੇ ਆ, ਕਿੱਧਰ ਨਹੀਂ ਪਾਉਂਦੇ, ਸਮਾਂ ਦੱਸੂਗਾ। ਪਰ ਗੱਲ ਇਹ ਹੈ ਵੀ ਹੁਣ ਦਲਿਤਾਂ ਦੇ ਉੱਤੇ ਨਿਗਾਹ ਸਭ ਤੋਂ ਵੱਧ ਟਿਕੀ ਹੋਈ ਹੈ। ਤੇ ਦੇਖੋ, ਇੱਕ ਪਾਸੇ ਅਸੀਂ ਕਹਿੰਦੇ ਵੀ ਜਾਤ ਪਾਤ ਖਤਮ ਹੋਣੀ ਚਾਹੀਦੀ ਹੈ, ਵਰਗ ਵੰਡ ਖਤਮ ਹੋਣੀ ਚਾਹੀਦੀ ਹੈ, ਭਾਈਚਾਰਕ ਏਕਤਾ ਬਰਕਰਾਰ ਰਹਿਣੀ ਚਾਹੀਦੀ ਹੈ, ਇਹ ਭਾਈਚਾਰਿਆਂ ਦੇ ਵਿੱਚ ਵੰਡੇ ਹੋਏ ਜਿਹੜੇ ਲੋਕ ਆ ਉਹਨਾਂ ਨੂੰ ਇਕੱਠੇ ਕਰਨਾ ਚਾਹੀਦਾ। ਪਰ ਗੱਲ ਇਹ ਵੀ ਦੇਖੋ, ਹੁਣ ਦਲਿਤ ਆ, ਜੱਟ ਆ, ਰਾਮਗੜੀਏ ਆ, ਫਲਾਨੇ ਆ, ਢੀਂਗੜੇ ਆ, ਮੁਸਲਮਾਨ ਆ, ਸਿੱਖ, ਹੁਣ ਇਸ ਤਰੀਕੇ ਦੇ ਨਾਲ ਵੋਟਾਂ ਦੀ ਵਰਗ ਵੰਡ ਚੱਲ ਰਹੀ ਆ ਵੀ ਕਿੱਥੇ ਕਿਵੇਂ ਸੰਨ ਲਾ ਕੇ ਕਿਹਨੂੰ ਆਪਣੇ ਪੱਖ ਦੇ ਵਿੱਚ ਕਰ ਸਕਦੇ ਆ। ਹੁਣ ਸਾਰਾ ਕੁਝ ਇਸ ਗੱਲ ਦੇ ਉੱਤੇ ਨਿਰਭਰ ਹੈ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਮਾਣਯੋਗ ਸੁਪਰੀਮ ਕੋਰਟ ਦੀ। ਮਾਣਯੋਗ ਸੁਪਰੀਮ ਕੋਰਟ ਨੇ ਪਤੰਜਲੀ ਨੂੰ ਕਹਿੰਦੇ ਮਾਫੀ ਵਾਲੇ ਜਿਹੜੇ ਇਸ਼ਤਿਹਾਰ ਹੈ ਉਹਨਾਂ ਦੀਆਂ ਕਟਿੰਗਸ ਦਿਖਾਉਣ ਦੇ ਲਈ ਕਹਿ ਦਿੱਤਾ ਵੀ ਕਿੱਥੇ ਕਿੱਥੇ ਛਪਵਾਏ ਨੇ।
ਹਾਂ ਬਿਲਕੁਲ ਜੀ ਬਿਲਕੁਲ, ਕਿਉਂਕਿ ਲੰਘੇ ਕੱਲ ਵੀ ਮਾਣਹਾਨੀ ਉਹ ਜਿਹੜੀ ਉਹਨਾਂ ਨੇ ਕੀਤਾ ਸੀਗਾ, ਕੇਸ ਕੀਤਾ ਸੀਗਾ ਐਲੋਪੈਥੀ ਸੰਸਥਾ ਨੇ, ਉਸ ਮਾਮਲੇ ਦੇ ਵਿੱਚ ਇੱਕ ਵਾਰੀ ਫੇਰ ਸੁਣਵਾਈ ਹੋਈ ਹੈ ਤੇ ਰਾਮਦੇਵ ਹੋਰਾਂ ਨੇ, ਜਿਨ੍ਹਾਂ ਨੇ ਕਿ ਇਸ ਤੋਂ ਪਹਿਲਾਂ ਕਈ ਵਾਰੀ ਮਾਫੀ ਮੰਗੀ ਆ ਵੀ ਭਾਈ ਚਲੋ ਗੁੰਮਰਾਹਕੁਨ ਇਸ਼ਤਿਹਾਰਬਾਜ਼ੀ ਦੇ ਮਾਮਲੇ 'ਚ ਮਾਫੀ ਮੰਗਦੇ ਆ, ਉਸ ਮਾਮਲੇ ਦੇ ਵਿੱਚ ਲੰਘੇ ਕੱਲ ਅਦਾਲਤ ਦੇ ਵਿੱਚ ਰਾਮਦੇਵ ਦੇ ਵਕੀਲ ਨੇ ਗੱਲ ਕਹੀ ਹੈ। ਉਹ ਕਹਿੰਦੇ ਜੀ ਅਸੀਂ ਆਪਣੇ ਵੱਲੋਂ ਹੁਣ ਤੱਕ ਸਤਾਹਠ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਛਪਵਾ ਚੁੱਕੇ, ਸਤਾਹਠ ਅਖਬਾਰਾਂ 'ਚ। ਉਹ ਕਹਿੰਦੇ ਵੀ ਉਹਨਾਂ ਇਸ਼ਤਿਹਾਰਾਂ ਦੇ ਵਿੱਚ ਅਸੀਂ ਮਾਫੀ ਵੀ ਮੰਗ ਲਈ ਹੈ, ਹਰ ਗੱਲ ਕਰ ਲਈ ਹੈ। ਪਰ ਅਦਾਲਤ ਨੇ ਇੱਕ ਹੋਰ ਗੱਲ ਕਹੀ ਹੈ, ਉਹ ਕਹਿੰਦੇ ਜੀ ਸਾਨੂੰ ਇਸ਼ਤਿਹਾਰ ਦਾ ਸਾਈਜ਼ ਦਿਖਾਓ, ਜਿਹੜਾ ਇਸ਼ਤਿਹਾਰ ਤੁਸੀਂ ਛਪਵਾਇਆ ਉਹਦਾ ਸਾਈਜ਼ ਕੀ ਆ। ਜੋ ਤੁਸੀਂ ਆਪਦੀ ਇਸ਼ਤਿਹਾਰੀ ਇਸ਼ਤਿਹਾਰਬਾਜ਼ੀ ਕਰਨ ਦੇ ਲਈ ਇਸ਼ਤਿਹਾਰ ਛਪਵਾਉਂਦੇ ਹੁੰਦੇ ਆ ਵੀ ਆਪਦਾ ਸੌਦਾ ਪੱਤਾ ਵੇਚਣ ਦੇ ਲਈ, ਕੀ ਇਹ ਉਹੀ ਸਾਈਜ਼ ਸੀ ਜਾਂ ਬਹੁਤ ਛੋਟਾ ਸੀ ਜਾਂ ਬਹੁਤ ਵੱਡਾ ਸੀ? ਕਿਤੇ ਇਹ ਤਾਂ ਨਹੀਂ ਕਿ ਮੈਨੂੰ ਮਾਈਕਰੋਸਕੋਪ ਦੇ ਨਾਲ ਪੜ੍ਹਨਾ ਪਵੇ ਉਹ। ਅਗਲੀ ਤਰੀਕ ਦੇ ਉੱਤੇ ਯਾਨੀ ਕਿ ਤੀਹ ਅਪ੍ਰੈਲ ਤੱਕ ਇਸ਼ਤਿਹਾਰ ਦੀਆਂ ਉਹ ਕਟਿੰਗ ਪੇਸ਼ ਕੀਤੀਆਂ ਜਾਣ ਵੀ ਭਾਈ ਉਹ ਕਿੱਡੇ ਕਿੱਡੇ ਇਸ਼ਤਿਹਾਰ ਸੀਗੇ। ਸੋ ਇਹ ਹੈ ਜੀ ਕਿ ਇਸ ਵੇਲੇ ਪਤੰਜਲੀ ਦਾ ਖਹਿੜਾ ਛੁੱਟਦਾ ਪ੍ਰਤੀਤ ਨਹੀਂ ਹੋ ਰਿਹਾ। ਹੈਰਾਨੀ ਹੁੰਦੀ ਇਸ ਗੱਲ ਦੀ ਵੀ ਆਹ ਕੀ ਚੱਲੀ ਜਾਂਦਾ ਸਾਡੇ ਦੇਸ਼ ਦੇ ਵਿੱਚ, ਤੇ ਇਹ ਗੈਰ ਤਰੀਕੇ ਦੇ ਨਾਲ, ਗਲਤ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ, ਗੈਰ ਨਿਯਮੀ ਤਰੀਕੇ ਦੇ ਨਾਲ ਜੋ ਇਸ਼ਤਿਹਾਰ ਲੱਗਦੇ ਆ ਉਹਦੇ ਉੱਤੇ ਹੈਰਾਨੀ ਹੁੰਦੀ ਆ। ਬਾਕੀ ਦੇਖਦੇ ਆ ਭਾਈ ਕੀ ਬਣਦਾ, ਪਰ ਇਹ ਆ ਵੀ ਪਤੰਜਲੀ ਵਾਲਿਆਂ ਦਾ ਛੇਤੀ ਕਿਤੇ ਖਹਿੜਾ ਛੁੱਟਦਾ ਪ੍ਰਤੀਤ ਨਹੀਂ ਹੋ ਰਿਹਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਬਠਿੰਡੇ ਤੋਂ ਬਹੁਤ ਹੀ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ। ਬਠਿੰਡੇ ਦੇ ਵਿੱਚ ਝੁੱਗੀਆਂ 'ਚ ਕਹਿੰਦੇ ਅੱਗ ਲੱਗ ਗਈ, ਜਿਹਦੇ ਕਰਕੇ ਦੋ ਬੱਚੀਆਂ ਦੀ ਮੌਤ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ, ਇਹ ਨਾ ਬਠਿੰਡੇ ਦੇ ਵਿੱਚ ਇੱਕ ਉੜੀਆ ਕਲੋਨੀ ਆ, ਉੜੀਆ ਕਲੋਨੀ।
ਉਹਦੇ ਵਿੱਚੋਂ ਖਬਰ ਆਈ ਆ। ਉੜੀਆ ਕਲੋਨੀ ਦੇ ਵਿੱਚ ਪਤਾ ਲੱਗਾ ਜੀ ਕਿ ਇੱਥੇ ਬਠਿੰਡੇ ਦੇ ਵਿੱਚ ਝੁੱਗੀਆਂ ਨੂੰ ਅੱਗ ਲੱਗ ਗਈ। ਇੱਥੇ ਕਈ ਝੁੱਗੀਆਂ ਸੜ ਕੇ ਸੁਆਹ ਹੋ ਗਈਆਂ। ਅੱਗ ਸਵੇਰ ਦੇ ਵੇਲੇ ਸਾਢੇ ਪੰਜ ਛੇ ਵਜੇ ਲੱਗੀ ਸੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕੁਝ ਕੁ ਸਮੇਂ ਬਾਅਦ ਪਹੁੰਚੀਆਂ, ਅੱਗ ਦੇ ਉੱਤੇ ਕਾਬੂ ਪਾਇਆ, ਪਰ ਉਦੋਂ ਤੱਕ ਕਈ ਝੁੱਗੀਆਂ ਸੜ ਕੇ ਸੁਆਹ ਹੋ ਗਈਆਂ ਸੀ। ਉਹ ਝੁੱਗੀਆਂ ਨੂੰ ਅੱਗ ਲੱਗਣ ਦੇ ਕਰਕੇ ਤੇ ਪਤਾ ਲੱਗਾ ਜੀ ਕਿ ਦੋ ਬੱਚੀਆਂ ਦੀ ਮੌਤ ਹੋ ਗਈ ਹੈ, ਕਈ ਲੋਕ ਝੁਲਸ ਗਏ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।